ਚੋਨੇ ਦਾ ਜਿਹੜਾ ਕੈਮਰਾ ਪਿੱਛੇ ਕਰ ਲਾ ਭਾਈ ਜੀਰੀ ਦਾ ਜਿਹੜਾ ਸੀਜ਼ਨ ਹੈ ਜੀ ਉਹ ਇਸ ਵਕਤ ਪੀਕ ਤੇ ਹੈ ਜੀ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਤੇ ਬਸੇ ਘਟਾਣਾ ਆਇਆ ਹਾਂ ਇਸ ਤੋਂ ਬਾਅਦ ਮਰਿੰਡੇ ਵੀ ਜਾਊਂਗਾ ਤੇ ਕਰ ਰਿਹਾ ਹਾਂ ਅਰਤੀਆਂ ਨਾਲ ਕਿਸਾਨਾਂ ਨਾਲ ਲੇਬਰ ਨਾਲ ਸਾਰੇ ਨਾਲ ਗੱਲਬਾਤ ਹੋਈ ਹੈ ਜੀ ਬੜਾ ਸਮੂਥਲੀ ਚੱਲ ਰਿਹਾ ਹੈ ਔਰ ਜਿਹੜੀ ਲਿਫਟਿੰਗ ਉਹ ਵੀ 90% ਮੈਨੂੰ D7 ਦੱਸਿਆ ਕਿ 90% ਲਿਫਟਿੰਗ ਹੀ ਹੋਣੀ ਤੇ ਮੌਇਸਚਰ ਵੀ ਹੁਣ ਥੋੜਾ ਜਿਹਾ ਕਿਉਂਕਿ ਦਿਨ ਚੰਗੇ ਲੱਗੇ ਤਾਂ ਮੌਇਸਚਰ ਵੀ ਘਟਾ ਹੈ ਤੇ ਜਿਹੜੇ ਮਾਪਦੰਡ ਨੇ ਮੌਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਹੈ 16 17 ਚੱਲ ਰਿਹਾ ਅਸੀਂ ਅੰਦਰ ਸਰਕਾਰ ਨੂੰ ਉਹਨੇ ਟੀਮ ਆਈ ਸੀ ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟੋ ਘੱਟ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੌਇਸਚਰ ਹੋਣਾ ਹੈ ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਾਊਗੀ ਤਾਂ ਮੌਇਸਚਰ ਦਾ ਸਾਨੂੰ ਦਿੱਕਤ ਨਾ ਆਵੇ ਕਿਉਂਕਿ ਬਹੁਤ ਸੰਕਟ ਚੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਉਹ ਆ ਕੇ ਦੇ ਰਹੇ ਆ ਕਿਉਂਕਿ ਫੂਡ ਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ 170 ਲੱਖ ਮੀਟਰ ਕਟਨ ਅਸੀਂ ਫੂਡ ਬਾਲਸ ਦੇ ਮਰਗੇ ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਆ ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ 24 ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤੇ ਆ ਚਾਰੇ ਨੇ ਤੇ ਆੜਤੇ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਐਸਾਂ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵੜਲੀ ਜਾਂ ਕੋਈ ਕੱਚਾ ਦਾਣਾ ਰਹਿ ਗਿਆ ਉਹਦਾ ਕੁਝ ਕਹਿ ਨਹੀਂ ਸਕਦੇ ਪਰ ਨਾਲ ਦੀ ਨਾਲ ਵੇਖ ਵੀ ਰਹੀ ਹੈ ਤੇ ਨਾਲ ਦੀ ਨਾਲ ਤੋਲ ਵੀ ਰਹੀ ਹੈ ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਹੈ